ਦੋਸਤੋ, ਕਮਾਲ ਦੀਆਂ ਤਸਵੀਰਾਂ ਨੇ। ਦੇਖੋ, ਦੋਨੋਂ ਕਲਾਕਾਰ ਪੰਜਾਬ ਦੇ ਹਿੱਟ ਕਲਾਕਾਰ ਨੇ। ਦੋਨਾਂ ਦਾ ਪਹਿਰਾਵਾ ਇੱਕੋ ਜਿਹਾ, ਦੋਨੋਂ ਇੱਕ ਦੂਜੇ ਦਾ ਕਰ ਰਹੇ ਨੇ ਸਨਮਾਨ। ਕੌਣ ਕਿਸ ਦੀ ਕਰ ਰਿਹਾ ਕਿਹੜੀ ਸਿਫ਼ਤ, ਆਓ ਤੁਸੀਂ ਵੀ ਦੇਖੋ ਪੂਰਾ ਵੀਡੀਓ।
ਮਾਪਿਆਂ ਨੇ ਨਾਂ ਹੀ ਐਸਾ ਰੱਖ ਦਿੱਤਾ ਦਿਲਜੀਤ ਦਾ, ਦਿਲਜੀਤ। ਅੱਜ ਮੈਂ ਦੇਖ ਰਿਹਾ ਚਾਰੇ ਪਾਸੇ ਇਹ ਦਿਲਜੀਤ ਦੀ ਹੀ ਜੀਤ ਹੈ। ਯਥਾ ਨਾਮ ਤਥਾ ਗੁਣ। ਪਰਮਾਤਮਾ ਨੇ ਉਹੀ ਗੁਣ ਦਿੱਤਾ ਹੈ, ਦਿਲ ਜਿੱਤਣ ਦਾ ਗੁਣ ਦਿੱਤਾ ਹੈ। ਔਰ ਕੱਲਾ ਲੁਧਿਆਣੇ 'ਚ ਨਹੀਂ, ਦੁਨੀਆ ਭਰ ਦੇ ਵਿੱਚ ਦਿਲਜੀਤ ਦੇ ਇਸ ਵੇਲੇ ਡੰਕੇ ਵੱਜਦੇ ਨੇ, ਦਿਲਜੀਤ ਦੀਆਂ ਗੱਲਾਂ ਹੁੰਦੀਆਂ ਨੇ, ਦਿਲਜੀਤ ਦੇ ਗਾਣੇ ਸੁਣੇ ਜਾਂਦੇ ਨੇ। ਮੈਂ ਇੱਕ ਗੱਲ ਹੋਰ ਕਹਾਂਗਾ, ਉਹ ਇਹ ਹੈ, ਜਿੱਥੇ ਤੇ ਕੰਬਲ ਬਣਦੇ ਨੇ, ਜਿੱਥੇ ਚਾਦਰਾਂ ਬਣਦੀਆਂ ਨੇ, ਜਿੱਥੇ ਸ਼ਾਲਾਂ ਬਣਦੀਆਂ ਨੇ, ਜਿੱਥੇ ਇਹ ਸਾਈਕਲ ਇੰਡਸਟਰੀ ਹੈ, ਪਰ ਇਹ ਕਲਾਕਾਰਾਂ ਦੀ ਵੀ ਇੰਡਸਟਰੀ ਹੈਗੀ ਹੈ। ਮੈਨੂੰ ਗਾਉਂਦੇ ਨੂੰ ਬਹੁਤ ਚਿਰ ਹੋ ਗਿਆ, ਇੰਨੀ ਜਨਤਾ, ਇੰਨਾ ਪਿਆਰ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਿਹਾ ਆਪ ਜੀ ਦਾ ਇੱਥੇ। ਮੈਨੂੰ ਯਾਦ ਹੈ, ਦੇਖੋ ਗੱਲ ਇਹ ਹੈ, ਝੂਠ ਬੋਲਣਾ ਚੰਗੀ ਗੱਲ ਨਹੀਂ ਹੁੰਦੀ ਹੈ। ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾ ਜੋਗਣ, ਤੋਂ ਬੁਢਲਾਡੇ ਦੇ ਵਿੱਚ ਮੇਰਾ ਖਿਆਲ ਹੈ 10, 15,000, 20,000 ਬੰਦਾ ਹੋਊਗਾ, ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੋਂ ਘੱਟ 40-50 ਹਜ਼ਾਰ ਬੰਦਾ ਹੈ, ਤਾਂ ਬੜੀ ਖੁਸ਼ੀ ਹੋ ਰਹੀ ਹੈ। ਜ਼ਰਾ ਜ਼ੋਰ ਨਾਲ ਦਿਲਜੀਤ ਦੇ ਨਾਂ ਤੇ ਤਾੜੀ ਮਾਰ ਦਿਓ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ।